ਨਹੀਂ, ਹੁਣ ਤੁਸੀਂ ਕਹਿਣਾ ਵਾ ਤੇ ਅੰਕਲ ਨੇ ਕਹਿਣਾ ਵਾ, ਨੂੰਹ ਰਾਣੀ ਰਾਤ ਦੀ ਆਈ ਹੈ, ਕੋਈ ਦੱਸਿਆ ਪੁੱਛਿਆ? ਕਹਿਣਾ ਉਹਨੇ ਨਹੀਂ ਪੁੱਛਿਆ ਪਾਇਆ ਹਜੇ ਕੱਖ ਵੀ, ਤੇ ਕੋਈ ਨਹੀਂ, ਹੌਸਲੇ ਨਾਲ ਪੁੱਛ ਲੈਣੀ ਆ। ਕਿਹਾ ਕੁਛ ਨਹੀਂ, ਆਪਣੀਆਂ ਮਰਜ਼ੀਆਂ ਕਰਦੇ ਆ। ਅਸੀਂ ਦੋ ਜਣੇ ਤਾਂ ਅਸੀਂ ਧੁੱਪੇ ਵਾਸਤੇ ਨੀ ਪੁੱਟੇ ਕੀਤੇ, ਪਰ ਇਹਨਾਂ ਨੂੰ ਨਿਆਣਿਆਂ ਨੂੰ ਨਹੀਂ ਹੈਗੀ ਕੋਈ ਵੀ, ਆਪਣੀਆਂ ਮਰਜ਼ੀਆਂ ਕਰਨੀਆਂ ਇਹਨਾਂ ਨੇ।
ਹੂੰ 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 ਹੂੰ
ਤੇ ਪੁੱਛ ਲਈ ਚੰਗੀ ਤਰ੍ਹਾਂ ਤੇ ਫਿਰ ਮੈਨੂੰ ਦੱਸਦੀ, ਮੈਂ ਮਾੜਾ ਜਿਹਾ ਹਵੇਲੀਓਂ ਗੇੜਾ ਲਾ ਆਵਾਂ।
ਹੂੰ।
ਤੁਸੀਂ ਸੀਨ ਚੋਂ ਨਿਕਲ ਜਾਣਾ ਵਾ, ਮੁੜ ਕੇ ਤੁਸੀਂ ਆਵਾਜ਼ ਮਾਰਨੀ ਆ। ਨਾ ਦੱਸ ਕੀ ਰੱਖੀ ਤੇਰਾ ਹੁਣ।
ਰੱਖ ਲਓ ਇਹੋ ਹੀ, ਮੀਨੂ ਰੱਖ ਲਓ।
ਮੀਨੂ।
ਪਰ ਮੈਨੂੰ ਤੇ ਮੇਰੇ ਕੁਆਰੇ ਨਾ ਵਾ ਹਨਾ, ਹੋਰ ਕੋਈ ਨਾ ਰੱਖ ਲਓ।
ਹੈਂ?
ਫਿਰ ਕੀ ਆ?
ਤੇ ਰੱਖ ਲਓ ਜੋ ਮਰਜ਼ੀ ਰੱਖ ਲਓ।
ਨਾ ਹੀ ਲੈਣਾ।
ਮਨਪ੍ਰੀਤ ਰੱਖ ਲੈ ਸਿੱਧਾ ਹੀ ਨਾ।
ਮਨ
ਨਹੀਂ, ਮਨਪ੍ਰੀਤ ਉਹਨਾਂ ਦਾ ਤੇ ਹੋਰ ਕੋਈ ਰੱਖ ਲਓ।
ਮਨਜੀਤ ਰੱਖ ਦਿੰਦੇ।
ਮਨਜੀਤ ਕਹਿ ਦਈਏ।
ਨਹੀਂ, ਕਿਰਨ ਰੱਖ ਲਓ, ਕਿਰਨ।
ਆਂਦੀ ਵੀ ਨਹੀਂ ਯਾਰ, ਕਿਰਨ ਰੱਖ ਦੇ।
ਪੁਸ਼ਪਾ ਰੱਖ ਲਈਏ।
ਕਿਰਨ ਪੁਸ਼ਪਾ ਦੇਵੀ। ਨਹੀਂ ਨਹੀਂ,
ਪੁਸ਼ਪਾ, ਪੁਸ਼ਪਾ ਰੱਖ ਲੈਨੇ।
ਪੁਸ਼ਪਾ 2।
ਨਹੀਂ ਤੇ
ਕਿਰਨ ਰੱਖ ਲਓ ਭਾਈ, ਕਿਰਨ।
ਅੰਚਲ ਰੱਖ ਲਾ।
ਕੀ
ਕਿਹੜਾ ਆਂਚਲ?
ਉਹ ਨਾ ਰੱਖੋ ਨਾ, ਮੁੜ ਕੇ ਵੀ ਚੇਤਾ ਰਵੇ।
ਆ ਪੱਕਾ ਰਹਿਣਾ। ਨਹੀਂ।
ਚੱਲ, ਜਿਹੜਾ ਤੂੰ ਕਹਿੰਦੀ ਉਹ ਰੱਖ ਲੈਨੇ।
ਜੋਤੀ ਰੱਖ ਲਾ।
ਅਵਨੀਤ
ਜੋਤੀ, ਜੋਤੀ ਵਾਲਾ
ਜੋ
ਰੱਖ ਲੈ ਯਾਰ, ਤੈਨੂੰ ਚੇਤਾ ਰਹੂਗਾ।
ਜੋਤੀ।
ਹੈ?
ਜੋਤੀ, ਉਹ ਜੋਤੀ ਸਿੱਧਾ ਹੀ ਰੱਖ ਲੋ।
ਗੁਰੀ ਰੱਖ ਲਓ, ਗੁਰੀ ਰੱਖ ਲਓ।
ਕਿਹੜੀ ਗੁਰੀ?
ਉਹ ਜੋਤੀ ਰੱਖ
ਕੁੜੀ।
ਅਵਨੀਤ ਰੱਖ ਲੈਨੇ, ਅਵਨੀਤ।
ਲੋ।
ਅਵਨੀਤ ਠੀਕ ਵਾ।
ਨਹੀਂ ਨਹੀਂ, ਉਹ ਜੋਤੀ ਰੱਖ ਲੋ ਸਿੱਧਾ ਹੀ।
ਨਹੀਂ, ਅਵਨੀਤ।
ਅਵਨੀਤ ਠੀਕ ਵਾ।
ਸੌਟ ਚ ਲਾ ਲਓ ਜਿਹੜਾ ਸੌਟ।
ਅਵਨੀਤ ਠੀਕ ਵਾ।
ਤੇ ਜੋਤੀ ਮੈਂ ਆਖਣਾ, ਜੋਤੀ ਚੇਤਾ ਰਹੂਗਾ।
ਲੈ ਅੰਕਲ, ਇੱਥੇ ਰੱਖ, ਇਹ ਬੁੱਢਾ ਪੱਥਰ ਲੱਗਣਾ ਈ।
ਵੈਸੇ ਪੁਸ਼ਪਾ ਵੀ ਠੀਕ ਹੈ।
ਇੱਥੇ
ਮੈਂ ਅੱਜ ਵੇਖਿਆ ਤੁਹਾਡੇ ਭਰਾ ਦਾ ਪਹਿਲੀ ਵਾਰ ਘਰ ਬਹੁਤ ਸੋਹਣਾ ਆ।
ਠੀਕ ਹੈ, ਠੀਕ, thank you.
ਲੈ ਕੇ ਆਈ ਅੱਜ।
ਹਾਂਜੀ।
ਤੂੰ ਰੋਜ਼ ਆਇਆ ਕਰੀ ਹੁਣ ਘਰ ਵੇਖ ਲਿਆ ਨਾ।
ਤੂੰ ਰੋਜ਼ ਆਇਆ ਕਰੇਂਗੀ।
ਲਾਈਟ ਕਿਉਂ ਬੰਦ ਕਰਤੀ?
ਮੈਂ ਸੈੱਟ ਹੋ ਜਾ ਭਾਜੀ।
ਹੈਂ? ਨਹੀਂ ਨਹੀਂ, ਤੇਰਾ ਹੁਣ ਵਿੱਚ ਚੱਲਣੇ ਆ ਤੇ ਬਲੋਪਰ ਤੇਰੇ ਵਿੱਚ ਹੀ ਚੱਲਣਾ।
ਹੁਣ ਫਿਲਹਾਲ ਮੈਨੂੰ ਸੈੱਟ ਹੋਣਾ ਪੈਣਾ ਨਾ।
ਸੈੱਟ ਕਿੱਦਾਂ ਹੋਣਾ?
ਸਾਈਡ ਤੇ ਸੀਨ ਨਹੀਂ ਨਾ ਜਿਹੜਾ ਹੈਗਾ।
ਸਾਈਡ ਤੇ, Okay okay.
Uncle ਇੱਥੇ ਬਹਿ ਜਾ। ਜੁੱਤੀ ਆਉਂਦੀ ਨਹੀਂ ਵਿੱਚ। ਮੰਨ ਕੇ ਚਲੋ ਜੀ, ਪੰਜ ਸੀਨ ਕਰਨੇ ਆ 2-2 ਮਿੰਟ ਦੇ।
ਠੀਕ ਹੋ ਗਿਆ।
ਠੀਕ ਆ ਜੀ।
ਮੈਂ ਨਿਕਲ ਜਾਣਾ ਸੀਨ ਚੋਂ।
ਪਹਿਲਾਂ ਨਿਕਲ ਜਿਓ ਨਾ, ਬਾਅਦ ਫਿਰ ਕਰ ਲਾਂਗੇ ਸੀਨ।
ਹੂੰ।
ਤੇ ਫਿਰ ਮੈਂ ਇਹ ਦੋਵੇਂ ਬੈਠੇ ਚਰੁੱਟ ਵੱਜ ਕੇ ਫਿਰ ਮੈਂ ਉਧਰੋਂ ਆ ਜਾਨੀ, ਇਹ ਬੈਠਾ ਹੋਵੇ।
ਪਹਿਲਾਂ ਤੁਸੀਂ ਗੱਲ ਕਰਦੇ ਹੋ ਨਾ,
ਮੈਂ ਵੇਖਣ ਡਿਆ।
ਹੂੰ।
ਤੇ ਨੂੰਹ ਰਾਣੀ ਰਸੋਈ 'ਚ ਹੋਊਗੀ, ਮੁੜ ਕੇ ਤੁਸੀਂ ਰਸੋਈ 'ਚ ਜਾਣਾ ਉਹਦੇ ਲਾਗੇ।
ਉਹਦੇ ਲਾਗੇ।
ਠੀਕ ਆ, ਉਹਨੇ ਫਿਰ
ਹੁਣ
ਨਹੀਂ ਨਹੀਂ,
ਤੁਹਾਨੂੰ
ਨੌ ਲਾਗੇ ਤੇ ਲਾਗੇ ਗੱਲਾਂ ਕਰੀ
ਨੌ ਰਾਣੀ ਕੌਣ ਆ?
ਇੱਕ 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 ਮਿੰਟ, ਇੱਕ ਮਿੰਟ, ਇੱਕ ਮਿੰਟ।
ਜਾਣੀਆਂ।
ਹੁਣ ਇਹ ਬੈਠੀ ਆ, ਮੰਨ ਲਓ ਟੀਵੀ ਵੇਖਣ ਡਈ ਆ, ਮੈਂ ਉੱਤੋਂ ਚੜ ਕੇ ਮੈਂ ਕਿਹਾ ਮੈਂ ਤੈਨੂੰ ਥੱਲੇ ਲੱਭਣਾ, ਤੂੰ ਇੱਥੇ ਆਣ ਕੇ ਬੈਠੀ ਆ।
ਆਹ ਮੈਂ ਥੱਲੇ ਵਾਜਾਂ ਮਾਰਨ, ਮੈਂ ਥੱਲੇ ਡਿਆ ਵਾਜਾਂ ਮਾਰਨ।
ਵੀ ਹਾਂ, ਦੱਸਿਆ ਤੈਨੂੰ ਕੁਛ? ਆਹੋ, ਤੂੰ ਆਖੀ ਮੈਂ ਸੁਣਿਆ ਨੀ, ਮੈਂ ਇੱਥੇ ਆ ਗਈ।
ਕਹ ਮੈਂ ਤਾਂ ਇੱਥੇ ਟੀਵੀ ਲਾ ਲਿਆ ਸੀਰੀਅਲ, ਕਹੀ ਮੈਂ ਸੀਰੀਅਲ ਵੇਖਣਾ ਤੂੰ ਕਹ ਤੈਨੂੰ ਤੇ ਖਾ ਜਿਹੜੇ ਸੀਰੀਅਲ ਜਿਹੜਾ ਆਪਣੇ
ਟੀਵੀ ਲਾਇਆ ਤੇ ਉਹ ਹਾਂ ਹਾਂ।
ਨਹੀਂ, ਮੈਂ ਆਖੂ
ਘਰ
ਲਓ ਜੀ, ਦਰਸ਼ਨ
ਗੁਰਬਾਣੀ
ਸੀਰੀਅਲ ਉਹਦੇ ਬਾਰੇ
ਕਰੋ।
ਲੱਗੀ ਆ ਕਿ
ਤੁਸੀਂ ਕਹੋ, ਜਿਹੜਾ ਆਪਣੇ ਘਰ ਸੀਰੀਅਲ ਲੱਗਦਾ ਉਹਦੇ ਬਾਰੇ ਵੀ ਦੱਸ ਦਿਆ ਕਰ ਕੁਛ।
ਨਹੀਂ? ਮੈਂ ਆਖੂ ਗੁਰਬਾਣੀ ਲੱਗੀ, ਮੈਂ ਤਾਂ ਕਿਹਾ ਚੱਲ ਗੁਰਬਾਣੀ।
ਭਾ ਬੇਬੇ, ਦੁਪਹਿਰ ਦਾ ਵੇਲਾ, ਦੁਪਹਿਰ ਕਿਹੜੀ ਤੇਰੀ ਗੁਰਬਾਣੀ ਚੱਲਣ ਦੀ ਆ?
ਉਹ ਆ ਗੁਰਬਾਣੀ ਚੱਲਦੀ ਭਾਜੀ, ਆ ਦੇਖੋ।
ਉਹ ਭਰਾਵਾ ਦੁਪਹਿਰੇ ਨਹੀਂ ਨਾ ਚਲਾਉਣੀ ਆਪਾਂ
ਇਹ ਸਾਰੀ ਦਿਹਾੜੀ ਚੱਲਦੀ ਆ।
ਚੱਲ
ਸੀਰੀਅਲ ਸੀਨ ਦੇ ਕੋਲ।
ਅਸੀਂ ਦੁਪਹਿਰ ਦਾ ਨਾ।
ਮੈਂ ਇੱਥੇ ਗੱਲਾਂ ਕਰਦੀਆਂ, ਸੁਣ ਮੇਰੀ ਗੱਲ। ਤੇ ਆ ਅਵਨੀਤ ਜਿਹੜੀ ਦੂਰ ਵਾ, ਆ ਰਸੋਈ
ਅੱਛਾ, ਤੁਸੀਂ ਬਣਾਉਣੇ ਵਲੌਗ ਬਣਾਉਂਦੇ ਆ?
ਬਲੋਪਰ।
ਆ।
ਅਵਨੀਤ ਰੱਖਿਆ ਨਾ।
ਤੁਹਾਨੂੰ ਤਾਂ ਪਤਾ ਆ, ਨਹੀਂ ਤੁਹਾਨੂੰ ਪਤਾ ਨਾ ਆਹ ਸੋਈ, ਲੋਕਾਂ ਨੂੰ ਪਤਾ ਸੋਈ।
ਹੂੰ।
ਉਹ ਗੱਲ ਸੁਣ ਅਵਨੀਤ,
ਸੀਨ ਦਾ ਪਤਾ ਇੱਥੋਂ ਬਣਾਉਣਾ ਐਦਾਂ ਆਹ ਤਾਂ ਦਿਖਾਉਣਾ ਨਹੀਂ ਕਿ ਆਪਾਂ ਇੱਧਰ ਨੂੰ
ਓਕੇ।
ਗੱਲ ਸੁਣ
ਚੁੱਕਣਾ ਹੀ ਨਹੀਂ।
ਅੰਕਲ ਨੂੰ ਲਗਾਤਾ ਏ।
ਰਘਵੀਰ, ਅਵਨੀਤ ਨਾਂ ਰੱਖਿਆ ਵਾ।
ਆਹ ਮਨੀਤ
ਅੱਛਾ।
ਚੇਤਾ ਭੁੱਲ ਜਾਣਾ ਵੇ।
ਹਾਂ, ਚੁੱਕ ਸੀ ਇੱਥੋਂ ਇਹਦਾ ਮੁੜ ਕੇ ਦੋ ਇੱਕ ਸੈਕਿੰਡ ਦਾ ਚੁੱਕ।
1 2 3 ਸਟਾਰਟ।
ਜਿੱਥੇ ਜਾਂਦੇ।
ਉਹ ਟੀਵੀ ਵੇਖ ਲਓ ਉਧਰ।
ਆਹ ਟੀਵੀ ਵੇਖ।
ਟੀਵੀ ਵੇਖ ਲਓ।
ਪਤਾ ਕੀ ਕਹਿਣਾ ਵਾ ਤੂੰ? ਆਖੀ ਸੀਰੀਅਲ ਵੀ ਅੱਜ ਕੱਲ ਸੱਚ ਹੀ ਵਿਖਾਈ ਜਾਂਦੇ ਸੀਰੀਅਲ ਵੀ ਸਾਰੇ।
1 2 3 ਸਟਾਰਟ।
ਸਭ ਕੁਛ ਸੱਚ ਹੀ ਹੋਣ ਡਿਆ ਵਾ। ਜੋ ਕੁਛ ਸੀਰੀਅਲ ਵਾ ਨਾ, ਸਾਰਾ ਕੁਝ ਠੀਕ ਹੀ ਠੀਕ ਵਾ। ਘਰਾਂ 'ਚ ਵੀ ਉਹ ਕੁਛ ਵਾ ਤੇ ਤਾਂ ਹੀ ਤੇ ਵਿਖਾਲਦੇ ਹੀ ਨਾ।
1 2 3 ਸਟਾਰਟ।
ਲੈ ਤੂੰ ਇੱਥੇ ਆ ਕੇ ਬੈਠੀ ਆ, ਮੈਂ ਥੱਲੇ ਆਵਾਜ਼ਾਂ ਮਾਰੀ ਜਾਂਦਾ।
ਜੇ ਤੁਸੀਂ ਆਵਾਜ਼ਾਂ ਮਾਰੀ ਜਾਂਦੇ ਤੇ ਤੁਸੀਂ ਪਹਿਲਾਂ ਚਾੜ।
ਓ ਯਾਰ ਮੈਂ
ਸ਼ੀਸ਼ੇ 'ਚ ਨਹੀਂ ਆਉਣ ਦਿੰਦਾ, ਤੁਸੀਂ ਚਿੰਤਾ ਨਾ ਕਰੋ।
ਤੂੰ ਨਾ ਆਵੇਂ।
ਨਹੀਂ, ਮੈਂ ਨਹੀਂ ਹੁੰਦਾ, ਚਲੋ। 1 ਵੇਖਿਓ।
ਇੱਥੇ। ਚੱਲ।
1 2 3 ਸਟਾਰਟ।
ਤੂੰ ਇੱਥੇ ਆਣ ਕੇ ਬੈਠੀ ਆ, ਮੈਂ ਆਖਿਆ ਰਾਜ ਵੱਲ ਗਈ ਆ, ਮੈਂ ਥੱਲੇ ਆਵਾਜ਼ਾਂ ਮਾਰੀ ਜਾਂਦਾ।
ਆ ਤੇ ਮੈਂ ਹੁਣ ਉੱਤੇ ਆਉਣਾ ਨਹੀਂਗਾ, ਖਾਣਾ ਪੀਣਾ ਨਹੀਂ ਕੋਈ, ਹੁਣ ਮੈਂ ਥੱਲੇ ਬੈਠੀ ਰਹਿਣਾ।
ਅੱਛਾ, ਨੌ ਰਾਣੀ ਨੇ ਦੱਸਿਆ ਕੁਛ?
ਆਏ ਤੇ ਮੈਂ ਵੇਖਣ ਡਈ ਸੀਰੀਅਲ।
ਤੇ ਸੀਰੀਅਲ ਵੇਖਣ ਡਈ ਆ, ਜਿਹੜਾ ਆਪਣੇ ਘਰ ਸੀਰੀਅਲ ਚੱਲਣ ਡਿਆ ਉਹਦੇ ਬਾਰੇ ਵੀ ਦੱਸ ਦਿਆ ਕਰ।
ਆ ਵੀ ਸੱਚ ਹੀ ਆ ਸੀਰੀਅਲ ਸਾਰੇ।
ਤੇ ਸੀਰੀਅਲ ਏਦਾਂ ਸੱਚੇ ਹੀ ਬਣਾਉਂਦੇ ਲੋਕੀ।
ਆਹੋ, ਕਦੀ ਤੇ ਮੈਨੂੰ ਲੱਗਦਾ ਵੀ ਸਾਡੇ ਤੇ ਘਰ ਤਵਾ ਲਾ ਦਿੰਦੇ, ਤਾਂ ਕਰਕੇ ਬਣਾ ਦਿੰਦੇ
ਇਹ ਤਵਾ ਨਹੀਂ ਲਾ ਦਿੰਦੇ, ਗੱਲਾਂ ਸੱਚੀਆਂ ਵਾ। ਇਹ ਘਰ ਘਰ ਹੀ ਸੀਰੀਅਲ ਹੋ ਗਏ ਹੁਣ ਤੇ।
ਰਾਤ ਦੀ ਆਈ ਆ ਨਾ ਅਵਨੀਤ, ਕੋਈ ਮੂੰਹ ਸਿਰ ਨਹੀਂ ਫੜਾਇਆ ਗੱਲ।
ਨਹੀਂ ਫੜਾਇਆ ਕੋਈ?
ਨਾ।
ਹਾਂ।
ਬਥੇਰਾ ਮੈਂ ਗੱਲੀਂ ਬਾਤੀਂ ਕਰਦੀ ਰਹੀ ਆ, ਕਿੱਥੇ ਗਏ, ਕਿੰਨੇ ਵਜੇ ਗਏ, ਬਸ।
ਪੁੱਛਣਾ ਤੇ ਚਲੋ ਸਾਡਾ ਫਰਜ਼ ਬਣਦਾ।
ਹਾਂਜੀ ਮੰਮੀ ਗਏ ਸੀ, ਹਾਂਜੀ ਆ ਗਏ ਆ।
ਹਾਂ।
ਬਹੁਤੀਆਂ ਗੱਲਾਂ ਦਾ ਕੋਈ ਜਵਾਬ ਹੀ ਹੈ ਨਹੀਂ ਗਾ ਤੇ ਹੁਣ ਕੀ ਬੰਦਾ।
ਵੀ ਸਾਨੂੰ ਅਕਲ ਬੜੀ ਆ, ਉਹ ਆਂਦੀ ਇਹਨਾਂ ਨੂੰ ਤੇ ਅਕਲ ਹੀ ਨਹੀਂ।
ਤੇ ਫਿਰ ਕੋਈ ਨਹੀਂ, ਜਦੋਂ ਗਾੜੀ ਬਣਾਉਣਗੀਆਂ ਤੇ ਫਿਰ ਲੱਗ ਜੂਗਾ ਪਤਾ।
ਚਲੋ ਕੋਈ ਨਹੀਂ, ਉਹ ਉਹਨਾਂ ਦਾ ਸਮਾਂ ਆਇਆ, ਕੀ ਪਤਾ ਵੇਖਣਾ ਸੀ ਕਿ ਨਹੀਂ ਵੇਖਣਾ।
ਅਸੀਂ ਕਿਹੜੀ ਚੋਰੀ ਕਰਨ ਦੇ ਜਾਂ ਕੋਈ ਚੁਗਲੀ ਕਰਨ ਦੇ, ਗੱਲ ਤੇ ਵਿਹਾਰੀ ਆ।
ਨਹੀਂ, ਚੋਰੀ
ਜੇ ਤੇ ਮੈਂ ਝੂਠ ਬੋਲਾਂ ਫੇਰ ਤੇ ਉਹ ਆਜੇ ਬੁੜਕ ਕੇ ਵੀ ਤੁਸੀਂ ਝੂਠ ਬੋਲਦੇ ਆ। ਜਦੋਂ ਅਸੀਂ ਸੱਚੇ ਆ ਤੇ ਸਾਨੂੰ ਡਰ ਵੀ ਕੋਈ ਨਹੀਂ, ਤੇ ਜੇ ਤੁਸੀਂ ਕਹਿੰਦੇ ਆ ਤੇ ਮੈਂ ਕੋਈ ਨਹੀਂ ਲੱਗ ਜਾ ਕੇ ਉਹਨੂੰ ਫੇਰ ਪੁੱਛ ਲੈਣੀ ਦੋਹਰੇ ਇੱਕ ਵਾਰ।
ਪਿਆਰ ਨਾਲ ਪੁੱਛੀ, ਕਿਤੇ ਬਹੁਤੇ ਗੁੱਸੇ 'ਚ ਨਾ ਪੁੱਛ ਲਈ।
ਦੱਸ, ਪਿਆਰ ਹੋਰ ਕਿੱਦਾਂ ਕਰਨਾ ਵਾ ਇਹਨਾਂ ਨੂੰ ਮੈਂ?
ਚੱਲ ਅੱਛਾ।
ਮੰਗਿਆ ਬਗੈਰ ਚੀਜ਼ਾਂ ਲਿਆ ਲਿਆ ਦੇਈ ਜਾਂਦੇ ਆ, ਉਧਰੋਂ ਉਹ ਆਪਣੀ ਮਰਜ਼ੀ ਨਾਲ ਚੀਜ਼ਾਂ ਲੈ ਲੈ ਦੇਈ ਜਾਂਦਾ, ਸਾਡੀਆਂ ਚੀਜ਼ਾਂ ਦਾ ਤੇ ਮੁੱਲ ਹੀ।
ਗੱਲਾਂ ਕਹਿੰਦੇ ਦਾਲ ਪਾਣੀ ਖਾਓ ਤੇ ਮੇਰਾ ਸਿਰ ਨਹੀਂ ਖਾਣਾ ਹੈਗਾ।
ਰੋਟੀ ਪਾਣੀ ਖਾਓ, ਦਾਲ ਬਣੀ ਆ।
ਇਹ ਹੁਣ ਨਾ ਮੰਮੀ ਨੇ ਆਉਣਾ ਵਾ ਤੇ ਕਹਣਾ, ਪੁੱਤ ਤੂੰ ਕੱਲ ਦੀ ਆਈ ਆ ਤੂੰ।
ਮਾਈਕ ਦੇਤਾ।
ਹਾਂ, ਕਿ ਤੂੰ ਕੋਈ ਸੁਰ ਪਤਾ ਨਹੀਂ ਦਿੱਤਾ, ਕੀ ਗਈ ਕੀਤਾ, ਕੀ ਕਰਕੇ ਆਏ ਜੇ। ਕਹਣਾ, ਮੰਮੀ ਜੀ ਉੱਥੇ ਕੜੀ ਮੈਂ ਵਿਆਹ ਕਰਨ ਗਈ ਹਾਂ।
ਤੁਹਾਨੂੰ ਦੱਸਿਆ ਕਿ ਐਡਮਿਸ਼ਨ ਕਰਾਉਣੀ ਹੈ ਬੇਟੇ ਦੀ, ਐਡਮਿਸ਼ਨ ਕਰਾ ਕੇ ਆਈ ਆ। ਨਹੀਂ ਪੁੱਤ ਠੀਕ ਆ, ਤੂੰ ਐਡਮਿਸ਼ਨ ਕਰਵਾਈ ਆ, ਪਰ ਕੋਈ ਹੋਸਟਲ ਦਾ ਕਿੱਦਾਂ ਦਾ ਵਾ, ਕਿੱਦਾਂ ਦਾ ਰਹਿਣ ਸਹਿਣ, ਕਿੱਦਾਂ ਦਾ ਕਿੰਨਾ ਖਰਚਾ ਵਾ, ਕੋਈ ਕਹਿਣਾ ਮੰਮੀ
ਕਿੰਨਾ ਖਰਚਾ ਵਾ? ਕਹਿ ਮੰਮੀ ਤੁਸੀਂ ਦੇਣਾ ਵਾ?
ਖਰਚਾ ਮੰਮੀ ਤੁਸੀਂ ਤਾਂ ਆਖੋ ਨਾ ਜੇ ਮੈਂ ਤੁਹਾਡੇ ਕੋਲ ਮੰਗਣ ਨਹੀਂ, ਇਹਨਾਂ ਨੇ ਪੈਸੇ ਬਾਹਰੋਂ ਭੇਜ ਦੇਣੇ ਆ ਮੇਰੇ ਅਕਾਊਂਟ 'ਚ, ਆਪਾਂ ਦੇ ਆਉਣੇ ਆ।
ਆਹੋ ਵੀ ਜਾਂ ਤੁਸੀਂ ਦੇਣਾ ਹੋਵੇ ਤੇ।
ਤੁਸੀਂ ਇਹੋ ਜਿਹੀਆਂ ਗੱਲਾਂ ਦੀ ਕਹੇ ਮੰਮੀ ਤੁਸੀਂ ਇਹਨਾਂ ਗੱਲਾਂ ਦੀ ਟੈਨਸ਼ਨ ਨਾ ਲੈ, ਜਿਹੜੀ ਹੁਣ ਐਡਮਿਸ਼ਨ ਹੋਣੀ ਆ ਵਾ ਨਿੱਕੇ ਮੋਟੇ ਕੰਮ ਹੈ ਤੇ ਮੰਮੀ ਮੈਨੂੰ ਕਰਨੇ ਪੈਣੇ ਆ।
ਕੁਛ ਦੇਤੇ ਆ ਤੇ ਕੁਛ ਦੇ ਦੇਣੇ ਆ।
ਜੇ ਤੁਸੀਂ ਹਾਂ ਕਿ ਜੇ ਤੁਸੀਂ ਪੜ੍ਹੇ ਲਿਖੇ, ਜੇ
ਅੱਛਾ, ਇਹ ਬੇਟੇ ਦੀ ਐਡਮਿਸ਼ਨ ਕਰਾ ਕੇ ਆਈ ਆ।
ਮੇਰੀ ਗੱਲ ਸੁਣ, ਜਿਹੜੀ ਕੁੜੀ ਕੋ ਗਏ ਉਹਦਾ ਕੀ ਨਾਂ ਰੱਖਿਆ ਸੀ ਕੱਲ?
ਤੁਸੀਂ ਪੜ੍ਹੇ ਲਿਖੇ ਤਾਂ ਫਿਰ ਤੁਸੀਂ ਕਰਾ ਆਉਂਦੇ।
ਨਾਂ ਤਾਂ ਖੈਰ ਲਿਆ ਹੀ ਨਹੀਂ ਉਹਦਾ ਕੋਈ ਵੀ।
ਨਾਂ ਨਹੀਂ ਲੈਣਾ ਲੱਗਾ, ਨਾਂ ਲਿਓ ਨਾ ਕਿਸੇ ਦਾ।
ਆਹੋ, ਤੇ ਬੇਟੇ ਦਾ ਕੀ ਨਾਮ ਆ?
ਦੱਸ ਦੇ ਇਹਨੂੰ ਕੀ ਰੱਖੀ ਬੇਟੇ ਦਾ ਨਾਂ।
ਬੇਟਾ ਵੀ ਆ ਕਿੱਡਾ।
ਬੇਟਾ ਛੋਟਾ ਹੀ ਆ, ਹੋਸਟਲ 'ਚ ਹੀ ਆ,
ਬੇਟਾ ਹੋਸਟਲ 'ਚ ਹੀ ਪਾਉਣਾ ਵਾ।
ਅੱਛਾ,
8-10 ਸਾਲਾਂ ਦਾ, 10 ਕੁ ਸਾਲਾਂ ਦਾ।
ਇੱਕ ਭਾਈ ਏਕਮ ਏਕਮ।
ਫਾਨੂੰ ਕਹਿ ਦਿਓ,
ਹੈਂ?
ਫਾਨੂੰ ਤੇ ਸਾਡਾ ਵਾ ਉੱਥੇ, ਫਾਨੂੰ ਤੇ ਫਾਨ ਅੱਗੇ ਆ।
ਏਕਮ ਕਹਿ ਦਿਓ ਫਿਰ।
ਏਕਮ ਕਹੋ ਨਹੀਂ ਏਕਮ ਪੁੱਤ, ਏਕਮ ਦਾ ਦੱਸ ਕੇ ਆਈ ਤੂੰ ਤੇ ਮੁੜ ਕੇ ਨਾ ਤੂੰ ਏਕਮ ਨੂੰ ਉੱਥੇ ਛੱਡ ਆਈ, ਕੱਲ੍ਹ ਹੀ ਛੱਡ ਆਈ। ਤੇ ਕਹ ਮੰਮੀ ਰੋਜ਼ ਜਿਹੜੀ ਖੇਡ ਵਾ ਕਿ ਪਹਿਲਾਂ ਅੱਜ ਲੈਣ ਜਾਓ ਫਿਰ ਛੱਡਣ ਜਾਓ, ਗੱਡੀਆਂ ਦੇ ਕਿਰਾਏ ਕਿੰਨੇ ਆ?
ਗੱਡੀਆਂ ਦੇ ਕਿਰਾਏ ਦੇ ਹੁੰਦੇ ਜਿੱਦਾਂ ਜਿੱਦਾਂ ਗੱਲ ਕਰਨੀ ਛਾੜੀ 2 ਮਿੰਟ ਦਾ ਸੀਨ ਕਰਨਾ।
ਤੇ ਤੁਸੀਂ ਕਿਉਂ ਉਹ ਤਾਂ ਕੋਈ ਲੀੜਾ ਕੱਪੜਾ ਗਿਆ ਮੰਮੀ ਮੈਂ ਸਾਰਾ
ਤੇ ਗਈ ਆ ਡਲਹੌਜੀ।
ਤੇ ਡਲਹੌਜੀ ਗਈ ਆ ਤੂੰ ਮੁੰਡੇ ਦੀ ਐਡਮਿਸ਼ਨ ਕਰਾਉਣ, ਤੁਸੀਂ ਤਿੰਨ ਚਾਰ ਸਹੇਲੀਆਂ ਹੀ ਗਈਆਂ ਕੱਲ ਤੇ ਇਸ ਕਹਿ ਸਾਰਿਆਂ ਦੇ ਬੱਚਿਆਂ ਦੀ ਐਡਮਿਸ਼ਨ ਹੋ ਗਈ ਆ।
ਠੀਕ ਹੈ। ਇਹ ਵੀ ਕਹਿਣਾ ਵੀ ਸਹੇਲੀਆਂ ਗਈਆਂ ਸੀ।
ਇਹ ਆਂਟੀ ਨੂੰ ਪਤਾ ਵਾ।
ਮੈਂ ਫਿਰ ਤੈਨੂੰ ਕਹੂੰਗੀ ਨਾ ਪੁੱਤ, ਜਿਹੜੇ ਤੇਰੇ ਨਾਲ ਗਈਆਂ ਸੀ ਉਹ ਵੀ ਸਾਰੀਆਂ ਆਪਣੇ ਬੱਚਿਆਂ ਦੀ ਐਡਮਿਸ਼ਨ ਕਰਾ ਆਈਆਂ ਵਾ, ਉਹ ਵੀ ਬੱਚਿਆਂ ਨੂੰ ਛੱਡ ਆਈਆਂ ਵਾ।
ਤੇ ਕਹੇ ਮੰਮੀ ਤਾਂ ਹੀ ਤੇ ਗਏ।
ਤੂੰ ਆਖ ਵੀ ਅਸੀਂ ਸਾਰੇ ਸਾਰੇ ਜਾਣੇ ਛੱਡ ਆਏ ਤਾਂ ਮੇਰੇ ਲਾਗੇ ਉਹ ਡਏ ਗੱਲਾਂ ਕਰਨ ਵੀ ਮੈਂ।
ਆਹ ਕਹਿ ਵੇ ਕਿੱਦਾਂ ਡਏ ਈ ਓ ਜਿੱਦਾਂ ਬੜੇ ਸਿਆਣੇ ਹੁੰਦੇ ਆ, ਸਾਨੂੰ ਕੀ ਗੱਲ ਦਾ ਪਤਾ ਹੀ ਨਹੀਂਗਾ।
ਇੱਥੋਂ ਸਟਾਰਟ ਕਰ।
ਸਟਾਰਟ।
ਮੇਰੇ ਸਾਹਮਣੇ ਬਹਿ ਕੇ ਗੱਲਾਂ ਤੇ ਇਦਾਂ ਕਰਦੇ ਆ ਜਿੱਦਾਂ ਮੈਨੂੰ ਪਤਾ ਹੀ ਨਹੀਂ ਕਾਹੇ ਦਾ, ਜਿੱਦਾਂ ਮੈਂ ਨਾ ਬੋਲੀ ਹੁੰਨੀ ਆ। ਹੈਗੀ ਮੈਂ ਰਸੋਈ ਚ ਆ, ਪਤਾ ਤੇ ਮੇਰੇ ਕੰਨ ਤੇ ਇਹਨਾਂ ਵਿੱਚ ਵੱਜਣ ਡੇ ਆ ਨਾ, ਬਾਹਲਾ ਕਰਦੇ ਆ ਇਹ। ਇਹਨਾਂ ਨੂੰ ਦੱਸ ਦੱਸ ਕੇ ਜਾਵਾਂ ਹਰ ਇੱਕ ਥਾਂ ਤੇ।
ਅਵਨੀਤ ਪੁੱਤ ਕੀ ਬਣਾਇਆ ਵਾ?
ਹਾਂਜੀ ਮੰਮੀ। ਮੰਮੀ ਦਾਲ ਬਣਾਈ ਆ।
ਅੱਛਾ, ਕਿਹੜੀ ਦਲੀ ਕਿ ਸਬੂਤੀ?
ਹਾਂਜੀ, ਵੇਖ ਲਓ ਤੁਸੀਂ, ਆਹੀ ਬਣਾਈ ਆ।
ਹਾਏ, ਤੇ ਤੈਨੂੰ ਇੰਨਾ ਵੀ ਨੀ ਪਤਾ ਦਲੀ ਦਾਲ ਕਹਿੰਦੇ ਇਹਨੂੰ।
ਹਾਂਜੀ ਮੰਮੀ ਜੀ, ਦਲੀ ਬਣਾਈ ਆ।
ਮੈਂ
ਮੈਂ ਪਹਿਲਾਂ ਲੱਗੀ ਇੰਜ ਕਰਕੇ ਸਾਹਮਣੇ ਹੋਣ, ਫੇਰ ਮੈਂ ਆਖਿਆ ਵੀ ਚੱਲ ਦੋਹਰੇ ਬਣਾ, ਦੋਹਰੇ ਕਰਕੇ ਸੀਨ।
ਮਾਰੋ ਮਾਰੋ ਆਂਟੀ, ਮਾਰੋ, ਇਹ ਚੰਗਾ ਨਹੀਂ ਬੋਲਦਾ ਰਘਬੀਰ।
ਚਲੋ ਬੋਲੇ
ਜਾਂ ਮਾਟੂ ਵੇਲਾ।
ਭੈਣ ਜੀ, ਇਹ ਭੈਣ ਜੀ ਐਦਾਂ ਖਲੋਣਾ ਵਾ,
ਹਾਂਜੀ,
ਹਾਂ,
ਐਦਾਂ ਨਹੀਂ।
ਮਾਂ ਮਾਂ ਕਿਤੇ ਕੰਡ ਹੋਣ ਲੱਗੀ ਮੇਰੇ।
ਮਤਲਬ ਤੁਹਾਡਾ ਫੇਸ ਜਰਾ ਇੱਧਰ ਨੂੰ ਆ ਜਾਏ ਨਾ, ਸਾਹਮਣੇ ਆ ਜਾਏ।
ਇਹ ਉਦਾਂ ਲੱਗਦੀ ਸਾਡੀ ਭੈਣ ਜੀ ਆ, ਇਹ ਉਦਾਂ ਹੀ ਆਂਟੀ ਆਨੇ ਆ।
ਹਾਂ, ਠੀਕ ਠੀਕ।
ਫੇਰ ਗੈਸ ਬੰਦ ਹੁਣ ਮੈਂ।
ਉਮਰ ਵੇਖ ਕੇ, ਉਮਰ ਵੇਖ
ਉਮਰ ਵੇਖ ਕੇ
ਦੁਬਾਰਾ ਉਮਰ ਵੇਖ ਕੇ, ਸਹੀ ਗੱਲ ਆ।
ਕੇ ਆਂਟੀ ਆਂਦੇ ਆ।
ਭਰਾਵਾ ਆ ਜਿਹੜੀਆਂ ਗੱਲਾਂ ਮਾੜੀਆਂ ਮੋਟੀਆਂ ਕਰਦੇ ਨਾ, ਉਦਾਂ ਦੀ ਕਿਤੇ ਨਿਕਲ ਜਾਂਦੀ, ਮੂੰਹ ਕੱਟਦੀ।
ਨਹੀਂ, ਉਮਰ ਲੱਗਦੀ ਕਿ ਨਹੀਂ ਆਂਟੀ ਦੀ, ਐਵੇਂ ਨਾ ਕਦੇ। ਇਹ ਨਹੀਂ ਕੱਟਣੀਆਂ ਭਾਜੀ।
ਚੰਗਾ ਫਿਰ।
ਚੱਲੂ ਇਦਾਂ ਹੀ।
1, 2, 3 ਸਟਾਰਟ।
ਗੱਲਾਂ ਤਾਂ ਇਦਾਂ ਮੰਮੀ ਜੀ ਕਰਦੇ ਆ ਜਿੱਦਾਂ ਮੈਨੂੰ
ਹੋਣੇ ਅਗਲੇ ਭੁਲੇਖੇ ਹੀ।
ਤੇ ਜਦੋਂ ਬਾਹਰ ਜਿੰਦਾ ਵੱਜਾ ਹੋਊਗਾ, ਜੇ ਕੋਈ ਰਿਸ਼ਤੇਦਾਰ ਨੇ ਆਉਣਾ ਜਾਂ ਕਿਸੇ ਭੈਣ ਭਰਾ ਨੇ ਆਉਣਾ, ਫੋਨ ਕਰਕੇ ਹੀ ਆਉਣਾ ਵਾ। ਹਰ ਇੱਕ ਉਹਦੇ ਫੋਨ ਹੋਣਾ।
ਤੇ ਤੁਸੀਂ ਇਕੱਲੇ ਹੀ ਚੱਲ ਜਾਓ ਹਾਂ, ਮੇਰੀ ਕੋਈ ਜ਼ਰੂਰੀ ਆ ਵੀ ਦੋਵਾਂ ਨੇ ਜੁੰਗਲਾ ਵੱਜ ਕੇ ਅਸੀਂ ਜਾਣਾ? ਨਾਲੇ ਗੱਡੀ 'ਚ ਨਾਲੇ ਗੱਡੀ 'ਚ ਤੇਲ ਬਾਲਾਂਗੇ, ਨਾਲੇ ਘੜੀ ਭੰਨਾਂਗੇ।
ਮੁੜ ਕੇ ਫਿਰ ਤੂੰ ਮਗਰੋਂ ਜਾਣਾ ਵਾ।
ਤੁਸੀਂ ਮੋਟਰਸਾਈਕਲ ਤੇ ਜਾਓ ਤੇ ਜਾ ਕੇ ਪਤਾ ਲੈ ਆਓ।
ਤੇ ਤੈਨੂੰ ਕੀ ਗੱਲ ਵਾ? ਕੁੜੀ ਦੇ ਆਖਣ ਨਹੀਂ ਦੋਵੇਂ ਜਾਣੇ ਆਇਓ, ਹਸਪਤਾਲ ਹੀ ਆਂਦੀ ਆ ਜਾਓ ਉੱਥੇ ਹੀ।
ਅੱਛਾ।
ਆਹੋ।
ਤੇ ਫਿਰ ਇਹ ਨਾ ਹੋਵੇ ਵੀ ਉੱਥੇ ਬਹਿ ਜਿਓ, ਬਾਤਾਂ ਪਾਉਂਦੇ ਰਹੋ ਤੇ ਘੋੜੀਆਂ ਛੋਹ ਕੇ ਬਹਿ ਜਿਓ। ਜਾਣਾ ਵਾ ਤੇ ਪਤਾ ਲੈਣਾ ਵਾ ਤੇ ਉਸੇ ਵੇਲੇ 15-20 ਮਿੰਟਾਂ 'ਚ ਉੱਠ ਕੇ ਤੁਰ ਪੈਣਾ।
ਨਹੀਂ, ਮੇਰੀ ਆਦਤ ਨਹੀਂ ਕਿ ਤੁਹਾਡੇ ਵਰਗੀ ਪਸੱਕੜੇ ਮਾਰ ਕੇ ਉੱਤੇ ਤਾਂ ਚੜ ਕੇ ਬਹਿ ਜਾਣਾ ਵੀ ਕਿਹੜਾ ਵਾਲਾ ਕੋਈ ਚਾਹ ਲੈ ਆਵੇ, ਕੋਈ ਫਰੂਟ ਲੈ ਆਵੇ ਤੇ ਉਹ ਚੀਰ ਚੀਰ ਕੇ ਖਾਈ ਜਾਣਾ ਬਹਿ ਕੇ।
ਹੁਣ ਤਿਆਰ ਹੋਣਾ ਵਾ ਕਿ ਏਦਾਂ ਹੀ ਜਾਣਾ ਵਾ?
ਦਸ ਹੋ ਜਾ ਤਿਆਰ, ਪਾ ਲਾ ਕੱਪੜੇ ਪਾਉਣੇ ਜਿਹੜੇ ਪਾਉਣੇ ਆ ਤੇ।
ਤੇ ਚਲੋ ਉੱਠੋ ਫਿਰ, ਤੁਸੀਂ ਪਾ ਲਓ, ਆ ਜਾਓ ਫਿਰ।
ਮੈਂ ਪਾਏ ਹੀ ਆ। ਚੱਲ ਚੱਲ ਦਵਾ ਜਲਦੀ ਕਰ ਲਾ ਹੁਣ।
ਲੈ ਮੰਮੀ ਜੀ, ਮੈਂ ਕਿਹੜਾ ਵਿਆਹ ਗਈ ਸੀ?
ਕੁਛ ਨਹੀਂ ਦੱਸਿਆ।
ਮੈਂ ਤਾਂ ਆਪਣੇ ਬੱਚੇ ਦੀ ਐਡਮਿਸ਼ਨ ਕਰਾਉਣ ਗਈ ਸੀ ਤੇ ਉਹੀ ਸਾਰੇ ਫਰੈਂਡਸ ਗਈਆਂ ਸੀ ਤੇ ਕਰਵਾ ਕੇ ਆ ਗਈਆਂ। ਸਿੱਧੀ ਜੀ ਗੱਲ ਆ। ਮੈਂ ਬਸ ਵੇਖਣਾ ਸੀ ਵੀ ਖਾਣਾ ਪੀਣਾ, ਰਿਹਾਇਸ਼ ਕਿੱਦਾਂ ਦਾ, ਸਾਰਾ ਸਿਸਟਮ ਉਹਨਾਂ ਦਾ, ਤੇ ਵਧੀਆ ਵਾ ਤੇ ਆਪਾਂ ਉਹਨਾਂ ਨੂੰ ਛੱਡ ਆਏ ਆ।
ਤੇ ਪੁੱਤ ਛੱਡ ਤੇ ਆਏ ਆ।
ਨਾਲੇ ਮੰਮੀ ਜੀ, ਤੁਹਾਨੂੰ ਕਾਹਦੀ ਟੈਨਸ਼ਨ ਆ? ਉਹ ਤੇ ਇਹਨਾਂ ਨੂੰ ਪਤਾ ਹੋਣਾ ਸਾਰਾ ਕੁਝ ਬਾਹਰ ਹੀ, ਉਹਨਾਂ ਨੇ ਆਪੇ ਕਰ ਲੈਣਾ ਵਾ।
ਤੇ ਪੁੱਤ ਹਾਏ, ਮੂਲ ਨਾਲੋਂ ਵਿਆਜ ਪਿਆਰਾ।
ਤੁਸੀਂ ਇੰਨੀ ਟੈਨਸ਼ਨ ਕਿਉਂ ਲੈਂਦੇ ਜੇ?
ਸਾਡਾ ਕੁਛ ਨਹੀਂ ਲੱਗਦਾ ਏਕਮ। ਜੇ ਤੁਸੀਂ ਜੰਮਿਆ ਵਾ ਨਾ, ਮੰਨਿਆ ਤੂੰ ਮਾਂ ਵਾ, ਤੇ ਅਸੀਂ ਵੀ ਜਿਹੜਾ ਤੇਰਾ ਘਰ ਵਾਲਾ ਨਾ, ਉਹਨੂੰ ਅਸੀਂ ਜੰਮਿਆ ਵਾ।
ਲੈ
ਅਸੀਂ ਏਕਮ ਦੇ ਦਾਦਾ ਦਾਦੀ ਆ, ਸਾਡੇ ਵੀ ਫਰਜ਼ ਬਣਦੇ ਆ ਪੁੱਛਣ ਦੇ।
ਉਹ ਮੰਮੀ ਜੀ ਵੇਖੋ, ਮੈਂ ਨਾ ਐਡਮਿਸ਼ਨ ਕਰਾਈ ਆ ਤੇ ਤੁਹਾਡੀ ਫੋਟੋ ਤੇ ਡੈਡੀ ਜੀ ਦੀ ਫੋਟੋ ਦੋਨਾਂ ਦੀ ਦੇ ਕੇ ਆਈ ਆ। ਜਦੋਂ ਤੁਹਾਡਾ ਦਿਲ ਕਰੂਗਾ ਨਾ, ਉਹਨਾਂ ਨੂੰ ਮਿਲ ਆਇਓ, ਠੀਕ ਹੈ?
ਤੇ ਤੁਸੀਂ ਨਾਲ ਹੀ ਲੈ ਕੇ ਤੇ ਨਾਲ ਹੀ ਛੱਡ ਆਏ ਬੱਚੇ ਨੂੰ?
ਉਹ ਜਿੱਦਾਂ ਮੰਮੀ ਜੀ ਸਹੀ ਲੱਗਾ, ਆਪਾਂ ਉਦਾਂ ਹੀ ਕਰਤਾ। ਫਿਰ ਉਹਨਾਂ ਨੇ ਵੀ ਛੱਡੇ ਆਪਣੇ ਬੱਚੇ ਤੇ ਫਿਰ ਮੈਂ ਵੀ ਛੱਡ ਦਿੱਤਾ।
ਤੇ ਅਜੇ ਕਿਹੜੀਆਂ ਕਲਾਸਾਂ ਚਾਲੂ ਹੋ ਗਈਆਂ ਸੀ? ਤੁਸੀਂ 2-4 ਦਿਨ ਲੈ ਆਉਂਦੇ, ਆਪਾਂ ਨਿਆਣਿਆਂ ਨੂੰ ਇੱਥੇ।
ਹੈਗਾ ਵਾ। ਤੇ ਨਾਲੇ ਤੁਸੀਂ ਪਤਾ ਨਹੀਂ ਕਿਹਦੀ ਰਾਤ ਗੱਲ ਕਰਨ ਦੇ ਸੀ, ਕੌਣ ਬਿਮਾਰ ਆ। ਮੰਮੀ ਜੀ, ਮੈਂ ਕੋਈ ਤੁਹਾਨੂੰ ਪੁੱਛਿਆ ਇੰਨਾ?
ਉਹ ਤਾਂ ਉਹਦਾ ਵਿਚਾਰੇ ਦਾ ਸਹੁਰਾ ਬੜਾ ਬਿਮਾਰ ਹੀ ਸੀਰੀਅਸ ਸੀ ਤੇ ਤਾਂ ਕਰਕੇ ਪਤਾ ਲੈਣ ਗਏ ਹਾਂ। ਤੂੰ ਤੇ ਨਹੀਂ ਪੁੱਛਿਆ, ਪਰ ਅਸੀਂ ਸਿਆਣੇ ਆ ਨਾ, ਸਾਡਾ
ਇਹਨਾਂ ਨੂੰ ਪੁੱਛ ਲਿਆ ਸੀ, ਇਹਨਾਂ ਨੇ ਉੱਥੇ ਸਿੱਧੇ ਹੀ ਪੈਸੇ ਟ੍ਰਾਂਸਫਰ ਕਰ ਦਿੱਤੇ ਆ ਤੇ ਹੁਣ ਦਾਲ ਬਣੀ ਆ ਤੇ ਰੋਟੀ ਖਾ ਲਓ।
ਜੀ ਖਰਚਾ ਖੁਰਚਾ ਕਾਹਦਾ ਵਾ, ਠੀਕ ਹੀ ਖਰਚਾ, ਐਡਾ ਕੋਈ ਜ਼ਿਆਦਾ ਨਹੀਂ। ਤੇ ਕੋਈ ਗੱਲ ਨਹੀਂ, ਸਭ ਕੁਝ ਮਹਾਰਾਜ ਦੀ ਕਿਰਪਾ ਵਾ, ਹੋਰ ਕਿਹੜੀ ਗੱਲ ਦੀ ਟੈਨਸ਼ਨ ਵਾ।
ਅੰਕਲ ਜੀ ਸੀਨ ਕਰਕੇ ਥੱਕ ਗਏ, ਲੇਟ ਗਏ ਅੰਕਲ ਜੀ, ਹਨਾ?
ਤੇ ਠੀਕ ਵਾ, ਕੋਈ ਨੀ ਮੰਮੀ ਜੀ, ਮੈਂ ਆਉਂਗੀ ਕਿਸੇ ਦਿਨ। ਮੰਮੀ ਤੈਨੂੰ ਉਹ ਵੀ ਉਹਨੇ ਆਪਣੀ ਮੰਮੀ ਦੱਸਿਆ ਕਿ ਐਡਮਿਸ਼ਨ ਮੈਂ ਕਰਾਈ ਆ।
ਹੂੰ
ਜਿਹੜਾ ਅੰਕਲ ਨੇ ਕਿਹਾ ਨਾ ਕਿ ਜਿੱਥੇ ਪੇਕਿਆਂ ਦੇ ਨਿਆਣੇ ਪੜ੍ਹਦੇ ਹੋਣ, ਚਾਹੇ ਪੇਕੇ ਜਿਹੜੀ ਦੁਕਾਨ ਤੇ ਜਾਣ, ਧੀਆਂ ਵੀ ਉੱਥੇ ਹੀ ਜਾਂਦੀਆਂ।
ਹੂੰ ਉਥੋਂ ਹੂੰ
ਉਹ ਕੰਮ ਇਹਨੇ ਕਰਨਾ ਵਾ। ਤੁਹਾਨੂੰ ਇਹਨੇ ਦੱਸਿਆ ਜ਼ਰੂਰੀ ਨਹੀਂ ਸਮਝਣਾ, ਇਹਨੇ ਆਪਣੀ ਮਾਂ ਨੂੰ ਦੱਸਣਾ ਜ਼ਰੂਰੀ ਸਮਝਣਾ ਕਿ ਇਹਨੂੰ ਮੈਂ ਦੱਸ ਦੇਵਾਂ ਕਿ ਮੈਂ ਤੁਹਾਡੇ ਦੋਹਤੇ ਦੀ ਐਡਮਿਸ਼ਨ ਕਰਾਤੀ ਆ।
ਹੂੰ ਹੂੰ ਮੰਮੀ ਜੀ, ਤੁਹਾਨੂੰ ਵਧਾਈਆਂ ਹੋਣ, ਮੈਂ ਏਕਮ ਦੀ ਐਡਮਿਸ਼ਨ ਕਰਾਈ ਆ।
ਹਾਂ,
ਹਾਂ,
ਵਧਾਈਆਂ।
ਆਹੋ, ਕਿ ਜੋ ਮਰਜ਼ੀ ਮੰਮੀ।
ਨਹੀਂ ਤਾਂ ਵਧਾਈਆਂ ਵੀ ਦੇਣਾ ਕਿ ਮੰਮੀ ਕਰਵਾਤੀ ਐਡਮਿਸ਼ਨ। ਹਾਂਜੀ, ਵਧੀਆ ਵਾ।
ਏਕਮ ਦੀ।
ਏਕਮ ਦੀ।
ਏਕਮ ਦੀ ਐਡਮਿਸ਼ਨ ਹੋ ਗਈ ਹੈ।
ਬਸ ਇਦਾਂ ਮਾੜਾ ਜਿਹਾ ਕਰਕੇ ਉਸੇ ਟਾਈਮ ਫੋਨ ਲਾ ਲੈਣਾ।
ਕਰ ਕੁਰ ਕੇ ਨਾ ਕਹੀਂ।
ਚੱਲ ਮੰਮੀ ਨੇ ਰੋਟੀ ਖਾ ਲੈਣੀ ਆ ਆਪੇ, ਮੰਮੀ ਨੇ ਚਾਰ ਭਾਂਡੇ ਮੰਮੀ ਨੇ ਮਾਂਜ ਲੈਣੇ ਆ। ਆਹ ਆਪਣਾ ਕੰਮ ਨਿਬੜਿਆ ਵਾ, ਹੁਣ ਆਪਾਂ ਵਿਹਲੇ। ਇੱਧਰੋਂ ਸ਼ੁਰੂ ਹੋਣਾ।
ਜਦੋਂ ਦਾ
ਨਹੀਂ ਬੋਲਦੀ, ਨਹੀਂ ਬੋਲਦੀ, ਮੈਂ ਇੱਥੇ ਰੱਖ ਦਿੰਦੀ, ਕੋਈ ਨਹੀਂ, ਚੁੱਪ ਕਰ।
ਨਹੀਂ, ਉਧਰੋਂ ਨਾ ਬੋਲ ਆਵਾਜ਼ ਆਵੇ ਨਾ, ਬੰਦ ਕਰ ਦੇ ਬਸ।
1, 2, 3, ਸਟਾਰਟ।
ਚੱਲ ਰੋਟੀ ਤਾਂ ਬਣ ਹੀ ਗਈ ਆ, ਇੱਧਰ ਸਫਾਈ ਸਫਾਈ ਕਰਦਾ।
ਭਾਵੇਂ
ਬਾਬਾ ਆਉਣ ਦੋ, ਕੁਛ ਨਹੀਂ ਕਹਿੰਦਾ ਬਾਬਾ।
ਨਹੀਂ ਨਹੀਂ, ਉਹ ਵਿੱਚ ਆ ਨਾ, ਮੈਂ ਆਖਾਂ ਸੀਰੀਅਲ ਸੀਰੀਅਲ।
ਠੱਪ ਠੱਪ ਨਾ ਕਰ।
ਫਿਰ ਚੱਪਲੀ ਠੱਪ ਠੱਪ ਵਾਲੀ ਤੇ ਕੀ ਕਰਾਂ?
ਇੱਦਾਂ ਕਰ। ਚੱਲ, ਚੱਲ। ਓਕੇ, ਟਿਕ ਜਾ, ਟਿਕ ਜਾ। ਤੈਨੂੰ ਮੇਰੀ ਸੱਸ ਨੂੰ ਇੱਕ ਠਟਕਾਈ ਆ ਨਹੀਂ।
ਓਏ ਸੱਸ ਜੀ ਨਾ ਕਹੋ।
1, 2, 3, ਸਟਾਰਟ।
ਚੱਲ ਟਿਕ ਜਾ, ਟਿਕ ਜਾ, ਤੈਨੂੰ ਕਿਹੜਾ ਮੇਰੀ ਸੱਸ ਨੂੰ ਟੇਕ ਆਉਂਦਾ? ਉਹ ਵੀ ਪਤਾ ਨਹੀਂ ਕੀ ਕੁਛ ਨੁਕਸ ਪਿੰਨੀਆਂ ਜਿਹਾ ਕੱਢਦੀ ਰਹਿੰਦੀ, ਪੁੱਛਦੀ ਰਹਿੰਦੀ ਕਿੱਥੇ ਗਈ, ਕੀ ਕਰਕੇ ਆਈ। ਦੱਸ ਬੰਦਾ ਪੁੱਛੇ, ਐਡਮਿਸ਼ਨ ਹੀ ਕਰਾ ਕੇ ਆਈ ਆ। ਹੋਰ ਮੈਂ ਤੂੰ ਵੀ ਨਾ ਟਿਕ, ਇੱਥੇ ਰਹਿ, ਜਿਹੜਾ ਤੈਨੂੰ ਚੰਗਾ ਨਹੀਂ ਨਾ ਲੱਗਦਾ। ਚੱਲ ਹੁਣ ਇਦਾਂ ਕਰਦੀ ਆ, ਆਪਣੀ ਮੰਮੀ ਨੂੰ ਫੋਨ ਕਰਕੇ ਨਾ ਦੱਸ ਦਿੰਦੀ ਆ ਸਾਰਾ ਕੁਝ ਵੀ ਮੈਂ ਐਡਮਿਸ਼ਨ ਕਰਾਣੀ ਹੈ ਏਕਮ ਦੀ।
ਹਾਂਜੀ, ਆ ਜੀ ਮੇਰੇ ਭਤੀਜਾ ਆਕਾਸ਼ਦੀਪ ਸਿੰਘ ਲੇਟੇ ਮਾਰਨ ਡਿਆ। ਹੈਲੋ, ਸਤਿ ਸ਼੍ਰੀ ਅਕਾਲ। ਹੈਲੋ ਤੇ ਕਰ ਲਾ। ਕੀ ਹਾਲ ਆ?
ਜੇ ਬਹਿਣਾ ਵਾ ਨਾ ਉਹ ਕੁਰਸੀ ਬਹਿ ਜਾ।
ਨਹੀਂ, ਮੈਂ ਬਾਹਰ ਚਲੀ, ਕੜੀ ਕੜੀ ਹੋਇਆ ਗੱਦੇ ਦਾ ਤੇ ਵਿੱਚ ਆਵਾਜ਼ ਆ ਜਾਣੀ ਉਦਾਂ ਹੀ। ਮੈਂ ਆਣ ਕੇ ਕੀ ਕਰਨਾ ਉੱਤੇ ਫਿਰ? ਦੱਸ, ਉਹ ਵੀ ਦੱਸ ਦੇ ਨਾਲ ਹੀ ਆ ਜਾਊਗਾ।
ਉਹ ਦੇਖਦੀ ਨੀ।
ਕੀ ਕਰੂੰਗੀ ਗੱਲ ਫਿਰ ਆਣ ਕੇ ਉੱਤੇ?
ਤੁਸੀਂ ਕਹਿਣਾ ਵਾ ਹੁਣ ਪੁੱਤ ਅੰਦਰ ਬਹਿ ਗਈ ਆ ਤੇ ਤੂੰ ਵੀ ਰੋਟੀ ਪਾਣੀ ਖਾ ਲੈਣਾ। ਕਹਿਣਾ ਮੰਮੀ ਖਾ ਲੈਣੀ ਆ। ਕਹਿਣਾ ਪੁੱਤ ਆਹ ਚਾਦਰ ਕਿੱਦਾਂ ਖਿਲਰੀ ਆ ਤੇ ਵਿਛਾ ਲਾ। ਕਿ ਮੰਮੀ ਚਾਦਰ ਹੀ ਵਿਛਾਉਣ ਆਈ ਆ, ਮੈਂ ਪਹਿਲਾਂ ਮੰਮੀ ਨਾਲ ਗੱਲ ਕਰਨਾ। ਦੋ ਤਿੰਨ ਦਿਨ ਹੋ ਗਏ ਮੰਮੀ ਨਾਲ ਗੱਲ ਨਹੀਂ ਹੋਈ ਇੱਕ।
ਲਓ ਜੀ, ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਆਪਣੇ ਕਬੂਤਰ। ਕਿਹਨੂੰ ਕਿਹਨੂੰ ਕਬੂਤਰ ਪਸੰਦ ਆ, ਕਮੈਂਟ ਕਰਕੇ ਦੱਸਿਓ। ਤੇ ਨਾਲ ਹੀ ਅੱਜ ਤੁਹਾਨੂੰ ਦਿਖਾ ਦੇਣਾ ਆਪਾਂ ਪਿੰਡ ਆਪਣਾ। ਕਰਤੇ ਬੰਦ। ਲਓ ਜੀ, ਆ ਜੀ ਸਾਡੇ ਕਬੂਤਰ। ਅਸੀਂ ਕਬੂਤਰ ਹੀ ਰੱਖੇ ਆ। ਉਹ ਸਾਡਾ ਆਲ੍ਹਣਾ। ਐ ਵੇਲੇ ਕਿ ਨਹੀਂ ਉੱਡਦੇ? ਆਹ ਪੁਰਾਣਾ ਐਂਟੀਨਾ, ਕਮੈਂਟ ਕਰਕੇ ਦੱਸਿਓ ਕਿ ਇਹ ਐਂਟੀਨਾ ਕਿਹਨੇ ਕਿਹਨੇ ਦੇਖਿਆ। ਅਸੀਂ ਕੀ ਕਰਦੇ ਹੁੰਦੇ ਸੀ, ਇੱਥੋਂ ਫੜਦੇ ਹੁੰਦੇ ਸੀ ਤੇ ਬੋਲਦੇ ਹੁੰਦੇ ਸੀ। ਹਾਂਜੀ, ਆਹ ਕੈਮਰਾ ਵੀ ਲੱਗਾ ਜੀ। ਉਹ ਕਬੂਤਰ ਜੇ ਤੇ ਇੱਥੋਂ ਫੜ ਕੇ ਬੋਲਦੇ ਹੁੰਦੇ ਸੀ, ਦੇਖੀਂ ਫੋਟੋ ਆ ਗਈ ਕਿ ਨਹੀਂ ਆ ਗਈ। ਹੁਣ ਦੱਸਣਾ ਕਿ ਇਹ ਐਂਟੀਨਾ ਕਿਹਨੇ ਕਿਹਨੇ ਵੇਖਿਆ। ਛੋਟੇ ਬੱਚਿਆਂ ਨੂੰ ਤਾਂ ਪਤਾ ਨਹੀਂ ਹੋਣਾ ਕਿ ਐਂਟੀਨਾ ਹੈ, ਇਹ ਕੀ ਚੀਜ਼ ਹੈ। ਅਸੀਂ ਵੈਸੇ ਲਾਇਆ ਕਬੂਤਰਾਂ ਵਾਸਤੇ ਬਣਾ ਕੇ। ਤੇ ਉਹ ਜੇ ਰਘਬੀਰ ਕਾ ਘਰ, ਇਹ ਜਿੱਥੇ ਦੋ ਟੈਂਕੀਆਂ ਲੱਗੀਆਂ ਇਕੱਠੀਆਂ, ਇਹ ਵਾਲਾ।
ਤੇ ਇਹ ਸਾਡਾ ਜੇ ਪਿੰਡ, ਉਹ ਗੁਰਦੁਆਰਾ ਸਾਹਿਬ ਜੇ, ਇਹ ਸਾਡਾ ਘਰ ਜੇ, ਉਹ ਜੀ ਬੌਲਦ, ਇਹ ਸਾਡੇ ਕਬੂਤਰ। ਤੁਹਾਨੂੰ ਆਪਣੇ ਪਿੰਡ ਦਾ ਉੱਪਰੋਂ ਦਿਖਾਉਂਦੇ ਆ ਸਾਰਾ ਪਿੰਡ ਦਾ ਵਿਊ। ਇਹ ਨੇ ਮੇਰੇ ਬ੍ਰਦਰ ਵੱਡੇ ਸੂਬੇਦਾਰ ਸਾਹਿਬ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੇ?
ਬਸ ਠੀਕ ਠਾਕ।
ਕਰ ਲਏ ਕਬੂਤਰ ਅੰਦਰ ਕਰ ਰਹੇ ਹੋ?
ਹਾਂਜੀ, ਹਾਂਜੀ।
ਕਰ ਦੋ ਫਿਰ, ਹਨੇਰਾ ਹੋ ਗਿਆ। ਅਸੀਂ ਵਿਖਾਉਂਦੇ ਤੁਹਾਨੂੰ ਆਪਣੇ ਪਿੰਡ ਦਾ ਸਾਰਾ ਮਾਹੌਲ ਚਾਲ। ਦੇਖੋ ਪਿੰਡ ਭਾਮ ਗੁਰਦਾਸਪੁਰ ਜ਼ਿਲ੍ਹੇ 'ਚ। ਉਹ ਸਾਹਮਣਾ ਸਿਰੇ ਕਾ ਘਰ ਜੇ, ਜਿਹੜਾ ਸਿਰਾ ਯੂਟਿਊਬਰ ਜੇ। ਇਹ ਆ ਵਾਈਟ ਕੋਠੀ ਤੋਂ ਬੈਕ ਸਾਈਡ ਕੋਠੀ ਜਿਹੜੀ, ਇਹ ਉਹ ਬੈਕ ਸਾਈਡ। ਲਓ ਜੀ, ਗੁਰਦੁਆਰਾ ਸਾਹਿਬ ਰਹਿਰਾਸ ਸਾਹਿਬ ਸ਼ੁਰੂ ਹੋ ਗਈ ਹੈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਕਿੰਨਾ ਕੁਛ ਬੋਲੀ ਗਾੜੀ।
ਠੀਕ ਹੈ ਅੰਕਲ ਜੀ, ਮੇਰੇ ਮਰੀਜ਼ ਆ ਗਏ ਦੁਕਾਨ ਤੇ, ਮੈਂ ਜਾਵਾਂ। ਸਤਿ ਸ਼੍ਰੀ ਅਕਾਲ। ਭਾਜੀ, ਚਾਹ ਬਣਾਉਣੀ ਤਾਂ ਆਪੇ ਬਣਾ ਕੇ ਪੀ ਲਿਓ, ਠੀਕ ਹੈ ਜੀ?
ਨਹੀਂ ਭਾਜੀ, ਕੋਈ
ਮੈਂ ਚੱਲਿਆ ਦੁਕਾਨ ਤੇ, ਮਰੀਜ਼ ਆ ਗਏ ਮੇਰੇ।
ਦਾਲ ਬਣੀ ਆ ਤੇ ਉਹ ਨਹੀਂ ਤਾਂ
ਦਾਲ ਬਣੀ ਆ, ਰੋਟੀ ਪਕਾ ਲਓ।
ਦੁਪਹਿਰੇ ਸੌਂ ਜਾਓ, ਅਸੀਂ ਸੌਂ ਚੱਲੇ ਖਾ ਕੇ।
ਸਹੀ ਗੱਲ ਆ। ਚਲੋ ਠੀਕ ਆ ਭਾਈ, ਮੈਂ ਚੱਲਦਾ ਹਾਂ। ਸਤਿ ਸ਼੍ਰੀ ਅਕਾਲ ਜੀ।
ਅਸੀਂ ਵੀ ਆਉਣ ਲੱਗੇ ਤੁਹਾਡੇ ਮਗਰੇ। ਸਤਿ ਸ਼੍ਰੀ ਅਕਾਲ।
ਆ ਜਾਓ ਫਿਰ ਦੁਕਾਨ ਤੇ ਆ ਜਾਓ।